ਕੋਈ ਐਸਾ ਇਨਸਾਨ ਤੀ, ਬੜਾ ਅਕਾਲ ਪੁਰਖ ਦਾ ਉਹਦੇ ਸਿਰ ਤੇ ਹੱਥ ਸੀਗਾ। ਜਿਹੜੇ ਪਿੱਛੇ ਬੜਾ ਉਹਦਾ ਕਰਮ ਚੰਗਾ ਕਰਿਆ ਹੋਇਆ ਸੀਗਾ। ਉਹਦਾ ਐਸਾ ਕਰਮ ਕਰਿਆ ਹੋਇਆ ਤੀ, ਉਹ ਸਣੇ ਦੇ ਅਕਾਲ ਪੁਰਖ ਦੀ ਕਚਹਿਰੀ ਜਾਂਦਾ ਹੁੰਦਾ ਪੈਦਲ ਤੁਰ ਕੇ। ਉਹ ਰੋਜ਼ ਜਾਇਆ ਕਰੇ, ਰੋਜ਼ ਜਾਇਆ ਕਰੇ, ਆਥਣ ਨੂੰ ਆਪਦੇ ਪਰਿਵਾਰ 'ਚ ਆ ਜਾਇਆ ਕਰੇ, ਅਕਾਲ ਪੁਰਖ ਦੀ ਕਚਹਿਰੀ 'ਚ ਜਾਇਆ ਕਰੇ, ਆਥਣ ਨੂੰ ਆਪਦੇ ਮੁੜ ਕੇ ਘਰੇ ਆ ਜਾਇਆ ਕਰੇ। ਤਾਂ ਜਦੋਂ ਜਾਂਦਾ ਹੁੰਦਾ, ਇੱਕ ਨਗਰ ਦੇ ਵਿੱਚ ਦੀ ਲੰਘਦਾ ਹੁੰਦਾ। ਉਸ ਨਗਰ ਦੇ ਵਿੱਚ ਇੱਕ ਬੜਾ ਗਰੀਬ ਬੰਦਾ ਸੀਗਾ, ਇੱਕ ਉਹਦੇ ਘਰ ਵਾਲੀ ਤੀ, ਛੋਟੇ ਛੋਟੇ ਬੱਚੇ ਤੇ। ਉਹਦੇ ਘਰੇ ਬੜੀ ਤੰਗੀ ਸੀ, ਬੱਚੇ ਵੀ ਭੁੱਖੇ ਤਿਹਾਏ ਰਿਹਾ ਕਰਨ, ਆਪ ਵੀ ਘਰੇ ਕਮਜ਼ੋਰੀ ਸੀ, ਅੰਨ ਪਾਣੀ ਵੀ ਨਾ ਪੂਰਾ ਮਿਲਿਆ ਕਰੇ ਖਾਧਾ ਖਾਣ ਨੂੰ ਉਹਨਾਂ ਨੂੰ। ਤਾਂ ਇੱਕ ਦਿਨ ਉਹਦੇ ਘਰ ਵਾਲੀ ਕਹਿੰਦੀ, ਮਹਾਰਾਜ, ਇੱਕ ਇੱਥੋਂ ਦੀ ਰੋਜ਼ ਬੰਦਾ ਜਾਂਦਾ ਰੋਜ਼ ਮਜ਼ਦੂਰੀ ਕਰਨ, ਉਹ ਜਿਹੜਾ ਅਕਾਲ ਪੁਰਖ ਦੀ ਕਚਹਿਰੀ ਜਾਂਦਾ ਹੁੰਦਾ, ਉਹਨੇ ਆਖਿਆ ਵੀ ਇਹ ਕਿਤੇ ਦਿਹਾੜੀ ਕਰਨ ਜਾਂਦਾ ਹੈ। ਕਹਿੰਦੀ, ਇੱਕ ਬੰਦਾ ਰੋਜ਼ ਜਾਂਦਾ ਹੈ, ਆਥਣੇ ਮੁੜ ਕੇ ਆਉਂਦਾ ਹੈ, ਤੂੰ ਉਹਦੇ ਨਾਲ ਚਲਿਆ ਜਾਇਆ ਕਰ, ਜਿੱਥੇ ਉਹ ਕੰਮ ਕਰਦਾ, 4 ਰੁਪਈਏ ਉਹ ਲੈ ਕੇ ਆਉਂਦਾ, 2 ਰੁਪਈਏ ਤੂੰ ਲੈ ਕੇ ਆ ਜਾਇਆ ਕਰੇਂਗਾ। ਕਹਿੰਦਾ, ਫਿਰ ਚੰਗਾ, ਜਦੋਂ ਕੱਲ੍ਹ ਨੂੰ ਜਾਊ, ਮੈਂ ਉਹਦੇ ਨਾਲ ਜਾਊਂਗਾ, ਮੈਂ ਵੀ ਲਿਆਊਂ ਕੁਛ ਨਾ ਕੁਛ ਕਮਾ ਕੇ। ਉਹ ਦੂਸਰੇ ਦਿਨੋਂ ਭਾਈ, ਉਹ ਬੰਦਾ ਤਾਂ ਰੋਜ਼ ਆਉਂਦਾ ਸੀ, ਉਹ ਦੂਸਰੇ ਦਿਨੋਂ ਫੇਰ ਆ ਗਿਆ। ਉਹ ਜਦੋਂ ਆ ਗਿਆ, ਉਹਦੇ ਘਰ ਵਾਲੀ ਕਹਿੰਦੀ, ਐਂ ਕਰ, ਤੂੰ ਤਿਆਰ ਬੈਠਾ ਹੈ, ਉਹ ਆਉਂਦਾ, ਉਹਦੇ ਨਾਲ ਰਲ ਜਾ। ਉਹ ਉੱਠ ਕੇ ਭਗਤ ਉਸ ਕਰਮਚਾਰੀ ਦੇ ਨਾਲ ਰਲ ਗਿਆ, ਜਿਹੜਾ ਅਕਾਲ ਪੁਰਖ ਦੀ ਕਚਹਿਰੀ ਜਾਂਦਾ ਹੁੰਦਾ। ਉਹ ਜਦੋਂ ਨਾਲ ਰਲ ਗਿਆ, ਤੁਰੇ ਜਾਂਦੇ ਨੇ, ਉਹ ਗਾਹਾਂ ਉਹਨੂੰ ਪੁੱਛਦਾ ਰਾਹ ਦੇ ਵਿੱਚ, ਉਹ ਭਰਾਵਾ, ਤੈਂ ਕਿੱਥੇ ਜਾਣਾ ਹੈ? ਉਹ ਕਹਿੰਦਾ, ਮਹਾਰਾਜ, ਮੈਂ ਤਾਂ ਉੱਥੇ ਜਾਣਾ ਕੰਮ ਕਰਨ ਜਿੱਥੇ ਤੁਸੀਂ ਕੰਮ ਕਰਨ ਜਾਂਦੇ ਹੋ। ਕਹਿੰਦਾ, ਮੇਰੇ ਛੋਟੇ ਛੋਟੇ ਬੱਚੇ ਨੇ, ਕਹਿੰਦਾ, ਉਹ ਬੜੇ ਅੰਨ ਪਾਣੀ ਬਿਨਾਂ ਭੁੱਖੇ ਨੇ, ਮੈਂ ਵੀ ਮਿਹਨਤ ਕਰ ਆਊਂਗਾ, ਮੈਨੂੰ ਚਲੋ ਪੈਸੇ ਘੱਟ ਦੇ ਦੇਣਗੇ ਕੁਛ। ਉਹ ਕਹਿੰਦਾ, ਭਗਤਾ, ਮੈਂ ਮਜ਼ਦੂਰੀ ਕਰਨ ਨਹੀਂ ਜਾਂਦਾ, ਮੇਰਾ ਕਰਮ ਕਰਿਆ ਹੋਇਆ ਹੈ, ਮੈਂ ਤਾਂ ਅਕਾਲ ਪੁਰਖ ਦੀ ਕਚਹਿਰੀ ਜਾਨਾ, ਤੂੰ ਨਹੀਂ ਜਾ ਸਕਦਾ ਉੱਥੇ, ਕਾਹਨੂੰ ਮੁੜਦਾ ਫਿਰੇਂਗਾ, ਇੰਨੀ ਬਾਟ ਕਰਦਾ ਹੈ, ਤੂੰ ਮੁੜ ਜਾ, ਮੈਂ ਤਾਂ ਅਕਾਲ ਪੁਰਖ ਦੀ ਕਚਹਿਰੀ ਜਾਨਾ, ਤੂੰ ਨਹੀਂ ਉੱਥੇ ਜਾ ਸਕਦਾ, ਤੈਨੂੰ ਅਧਿਕਾਰ ਨਹੀਂ ਅੰਦਰ ਵੜਨ ਦਾ। ਉਹ ਕਹਿੰਦਾ ਵੀ ਫਿਰ ਗੱਲ ਐ ਹੈ, ਜਿੱਥੇ ਮੈਨੂੰ ਰੋਕਣਗੇ ਮੈਂ ਉੱਥੇ ਰੁਕੂੰਗਾ, ਮੈਂ ਚੱਲੂੰਗਾ ਤਾਂ ਤੇਰੇ ਨਾਲ ਹੀ। ਕਹਿੰਦਾ, ਚੰਗਾ। ਉਹ ਚਲਿਆ ਗਿਆ, ਚਲਿਆ ਗਿਆ, ਨਾਲ ਹੀ ਉਹ ਵਗ ਗਿਆ। ਗਾਹਾਂ ਹੁਣ ਜਦੋਂ ਅਕਾਲ ਪੁਰਖ ਦੇ ਦੁਆਰੇ ਗਏ ਤਾਂ ਸੈਨਿਕ ਉਹਨੂੰ ਉੱਥੇ ਹੀ ਕਹਿਣ ਲੱਗੇ ਵੀ ਭਗਤਾ, ਇੱਥੇ ਹੀ ਰੁਕ ਜਾ, ਤੈਨੂੰ ਅਧਿਕਾਰ ਨਹੀਂ ਜਾਣ ਦਾ। ਉਹ ਫਿਰ ਕਹਿੰਦਾ, ਐਂ ਕਰੀਂ, ਕਹਿੰਦਾ, ਮੇਰਾ ਸੁਨੇਹਾ ਲੈ ਕੇ ਜਾ, ਮੈਂ ਤਾਂ ਇੱਥੇ ਹੀ ਖੜਦਾ, ਮੈਂ ਤੇਰੇ ਨਾਲ ਹੀ ਮੁੜੂੰ। ਕਹਿੰਦਾ, ਮੈਨੂੰ ਗਾਹਾਂ ਜਾਣ ਦਾ ਤਾਂ ਅਧਿਕਾਰ ਹੈ ਨਹੀਂ। ਉਹ ਕਹਿੰਦਾ, ਅਕਾਲ ਪੁਰਖ ਨੂੰ ਫਿਰ ਐਂ ਪੁੱਛੀਂ ਵੀ ਸਾਨੂੰ ਵੀ ਕਿਤੇ ਰੋਟੀ ਰੱਜਵੀਂ ਮਿਲੂਗੀ, ਸਾਡਾ ਕੀ ਐਸਾ ਕਰਮ ਮੰਦਾ ਕਰਿਆ ਹੋਇਆ ਹੈ, ਅਸੀਂ ਭੁੱਖੇ ਤਿਹਾਏ ਰਹਿੰਦੇ ਹਾਂ, ਵੀ ਕਿਤੇ ਸਾਨੂੰ ਰੋਟੀ ਰੱਜਵੀਂ ਮਿਲੂਗੀ। ਉਹਨੂੰ ਪੁੱਛ ਕੇ ਆਈਂ ਵੀ ਸਾਡਾ ਜਿਹੜਾ ਕੋਟਾ ਹੈ ਕਿੰਨਾ ਕੁ ਹੈ ਅਕਾਲ ਪੁਰਖ ਕੋਲੇ। ਕਹਿੰਦਾ, ਠੀਕ ਹੈ। ਉਹ ਚਲਿਆ ਗਿਆ, ਉਹ ਉੱਥੇ ਰੁਕ ਗਿਆ।
ਉਹ ਆਥਣ ਥਾਈਂ ਭਾਈ ਉੱਥੇ ਅਕਾਲ ਪੁਰਖ ਦੀ ਕਚਹਿਰੀ 'ਚ ਹੋਈ ਗੱਲਬਾਤ, ਲੇਖੇ ਪੱਤੇ ਹੁੰਦੇ ਰਹੇ। ਤਾਂ ਜਦੋਂ ਮੁੜਨ ਦਾ ਟਾਈਮ ਹੋਇਆ ਤਾਂ ਕਚਹਿਰੀ ਨਿੱਸਰੀ, ਤਾਂ ਉਹਨੂੰ ਕਹਿਣ ਲੱਗਿਆ ਅਕਾਲ ਪੁਰਖ, ਭਗਤਾ ਜਾ ਫਿਰ ਤੂੰ ਖੜ੍ਹਾ ਹੈ। ਕਹਿੰਦਾ, ਮਹਾਰਾਜ ਜੀ, ਇੱਕ ਮਾਤ ਲੋਕ ਦੇ ਵਿੱਚ ਬੰਦਾ ਹੈ, ਮੈਨੂੰ ਇੱਕ ਉਹਦਾ ਸੁਨੇਹਾ ਦਿੱਤਾ ਉਹਨੇ, ਉਹਦਾ ਸੁਨੇਹਾ ਲੈ ਕੇ ਆਇਆ। ਕਹਿੰਦਾ, ਦੱਸੋ। ਕਹਿੰਦਾ, ਜੀ ਮਾਤ ਲੋਕ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਇਨਸਾਨ ਹੈ, ਉਹਦੇ ਬੱਚੇ ਨੇ ਛੋਟੇ ਛੋਟੇ, ਉਹ ਮੇਰੇ ਨਾਲ ਆਇਆ ਸੀ। ਉਹ ਕਹਿੰਦਾ ਅਕਾਲ ਪੁਰਖ ਨੂੰ ਐਂ ਪੁੱਛ ਕੇ ਆਈਂ ਵੀ ਸਾਨੂੰ ਵੀ ਕਿਤੇ ਭੋਜਨ ਰੱਜਵਾਂ ਮਿਲ ਜੂਗਾ, ਸਾਡਾ ਕਿਹੋ ਜਿਹਾ ਕਰਮ ਕਰਿਆ ਵਿਆ, ਸਾਡਾ ਅਨਾਜ ਅਕਾਲ ਪੁਰਖ ਕੋਲੇ ਕਿੰਨਾ ਕੁ ਕੁਛ ਹੈ ਸਾਡਾ ਦੇਣ ਖਾਤਰ, ਹੈਗਾ ਕੁਛ ਸਾਡਾ ਪਿੱਛੇ ਬੀਜਿਆ ਵਿਆ। ਉਹ ਕਹਿੰਦਾ, ਭਾਈ ਆਪਾਂ ਦੇਖ ਲੈਂਦੇ ਹਾਂ। ਉਹਨੇ ਜਦੋਂ ਭਾਈ ਉਹਦਾ ਬੈਂਕ ਵਾਲਿਆਂ ਵਾਂਗੂ ਖਾਤਾ ਕੱਢਿਆ, ਦੇਖਿਆ ਤਾਂ ਉੱਥੇ ਉਹਦਾ ਅਨਾਜ ਬਿਲਕੁਲ 20 ਕਿੱਲੋ। ਉਹ ਕਹਿੰਦਾ, ਭਾਈ ਇਹਨੇ ਪਿਛਲੇ ਕਰਮ ਦਾ ਬੀਜਿਆ ਨਹੀਂ ਹੈਗਾ, ਉਹਦਾ ਅਨਾਜ 20 ਕਿੱਲੋ ਹੀ ਆ ਇੱਥੇ, ਮੈਂ ਉਹ ਥੋੜ੍ਹਾ ਥੋੜ੍ਹਾ ਕਰਕੇ ਦੇ ਰਿਹਾ ਉਹਨੂੰ, ਆਹ ਸੁਨੇਹਾ ਲਾ ਦੀਂ ਉਹਨੂੰ। ਕਹਿੰਦਾ, ਜੀ ਠੀਕ ਹੈ। ਆ ਗਿਆ ਉਹਦੇ ਕੋਲੇ, ਆ ਕੇ ਕਹਿੰਦਾ, ਭਾਈ ਮੇਰਾ ਸੁਨੇਹਾ ਲਿਆਇਆ? ਕਹਿੰਦਾ, ਹਾਂ ਲਿਆਇਆ। ਉਹ ਜਿਹੜਾ ਭਾਈ ਕਰਮਚਾਰੀ ਸੀਗਾ, ਉਹ ਜਿਹੜਾ ਭਾਈ ਅਕਾਲ ਪੁਰਖ ਦੀ ਕਚਹਿਰੀ ਜਾਂਦਾ ਹੁੰਦਾ, ਉਹ ਕਹਿੰਦਾ, ਭਗਤਾ, ਪਿਛਲੇ ਜਨਮ ਦੇ ਵਿੱਚ ਤੁਹਾਡਾ ਕਰਮ ਬਿਲਕੁਲ ਛੋਟਾ ਕਰਿਆ ਹੋਇਆ, ਤੁਸੀਂ ਬੀਜਿਆ ਨਹੀਂ ਪਿਛਲੇ ਜਨਮੇ ਦੇ ਜਾਮੇ 'ਚ, ਤੁਹਾਡਾ ਕਰਮ ਛੋਟਾ ਕਰਿਆ ਹੋਇਆ। ਉੱਥੇ ਮਾਲਕ ਕੋਲੇ ਤਾਂ ਤੁਹਾਡਾ ਕੁਛ ਜਮ੍ਹਾਂ ਹੀ ਨਹੀਂ ਹੈ, ਨਾ ਕੋਈ ਦਾਨ ਕਰਿਆ ਹੋਇਆ, ਨਾ ਕੋਈ ਸੇਵਾ ਕਰੀ ਹੋਇਆ, ਨਾ ਕੋਈ ਚੰਗਾ ਕਰਮ ਕਰਿਆ ਹੋਇਆ, ਤੁਹਾਡੀ ਕਟੌਤੀ ਤਾਂ ਹੀ ਹੈ। ਉੱਥੇ ਤਾਂ ਤੁਹਾਡੇ, ਕਹਿੰਦਾ, ਪਰਿਵਾਰ ਦਾ ਇੱਕ 20 ਕਿੱਲੋ ਅਨਾਜ ਹੈ, ਉਹ ਤੁਹਾਨੂੰ ਥੋੜ੍ਹਾ ਥੋੜ੍ਹਾ ਕਰਕੇ ਦੇਈ ਜਾਂਦਾ ਹੈ। ਕਹਿੰਦਾ, ਜੀ ਠੀਕ ਹੈ। ਘਰੇ ਆ ਗਏ, ਉਹਨੇ ਉਹਦੇ ਘਰ ਵਾਲੀ ਨੂੰ ਗੱਲ ਦੱਸੀ ਵੀ ਆਪਣਾ ਉੱਥੇ ਅਕਾਲ ਪੁਰਖ ਕੋਲੇ ਅਨਾਜ ਇੰਨਾ ਕੁ ਹੈ, ਤਾਂ ਹੀ ਆਪਾਂ ਨੂੰ ਥੋੜ੍ਹਾ ਦਿੰਦਾ ਹੈ। ਉਹ ਕਹਿੰਦੀ, ਐਂ ਕਰ ਫਿਰ, ਕੱਲ੍ਹ ਨੂੰ ਫੇਰ ਜਾਈਂ ਉਹਦੇ ਨਾਲ, ਕੱਲ੍ਹ ਨੂੰ ਉਹਦੇ ਨਾਲ ਫੇਰ ਜਾਈਂ। ਕਹਿੰਦੀ, ਆਪਾਂ ਰੱਜ ਕੇ ਤਾਂ ਖਾ ਕੇ ਦੇਖ ਲਾਂਗੇ, ਜੇ 20 ਕਿੱਲੋ ਆ ਤਾਂ 10 ਕਿੱਲੋ ਇਕੱਠਾ ਮੰਗਵਾ ਲੈ। ਕਹਿੰਦਾ, ਚੰਗਾ। ਉਹ ਦੂਸਰਾ ਦਿਨ ਚੜ੍ਹਿਆ ਤਾਂ ਉਹ ਤਪੱਸੀ ਲੋਕ ਭਾਈ ਜਿਹੜਾ ਜਾਂਦਾ ਸੀ ਰੋਜ਼, ਉਹ ਫੇਰ ਆ ਰਿਹਾ ਹੈ। ਉਹਦੇ ਨਾਲ ਫੇਰ ਉੱਠ ਕੇ ਰਲ ਗਿਆ ਦੂਸਰੇ ਦਿਨੋਂ। ਉਹ ਕਹਿੰਦਾ, ਭਾਈ ਅੱਜ ਤੂੰ ਫੇਰ ਵਗ ਚੱਲਿਆ ਮੇਰੇ ਨਾਲ? ਕਹਿੰਦਾ, ਜੀ ਅੱਜ ਮੈਂ ਤੇਰੇ ਨਾਲ ਇਉਂ ਚੱਲਿਆ ਵੀ ਜਿਹੜਾ ਅਕਾਲ ਪੁਰਖ ਨੇ ਕਿਹਾ ਵੀ 20 ਕਿੱਲੋ ਅਨਾਜ ਹੈ, ਕਹਿੰਦਾ ਵੀ ਮੈਨੂੰ ਉਹਦੇ ਵਿੱਚੋਂ 10 ਕਿੱਲੋ ਅੱਜ ਇਕੱਠਾ ਲਿਆ ਦੇ, ਮੇਰੇ ਘਰ ਵਾਲੀ ਕਹਿੰਦੀ ਕਿ ਨਾ ਰੱਜ ਕੇ ਤਾਂ ਖਾ ਕੇ ਦੇਖ ਲਈਏ। ਉਹ ਕਹਿੰਦਾ, ਭਾਈ ਤੁਹਾਡੀ ਮਰਜ਼ੀ ਹੈ, ਮੈਂ ਤਾਂ ਲਿਆ ਦੂੰ। ਨਾਲ ਹੀ ਚਲਿਆ ਗਿਆ। ਉਹ ਸੈਨਿਕਾਂ ਨੇ ਭਾਈ, ਉਹਨਾਂ ਨੇ ਦੇਵਤਿਆਂ ਨੇ ਉਹਨੂੰ ਉੱਥੇ ਰੋਕਤਾ। ਉਹ ਭਾਈ ਭਗਤ ਅੰਦਰ ਚਲਿਆ ਗਿਆ। ਜਦੋਂ ਸਮਾਪਤੀ ਹੋਈ ਫੇਰ ਕਚਹਿਰੀ ਦੀ, ਉਹ ਸਾਰੇ ਦੇਵੀ ਦੇਵਤੇ ਜਦੋਂ ਚਲੇ ਗਏ ਤਾਂ ਉਹ ਫੇਰ ਇਕੱਲਾ ਖੜ੍ਹਾ ਹੈ। ਉਹ ਅਕਾਲ ਪੁਰਖ ਕਹਿੰਦਾ, ਭਾਈ ਅੱਜ ਫੇਰ ਖੜ੍ਹਾ ਤੂੰ, ਕੀ ਗੱਲ? ਕਹਿੰਦਾ, ਮਹਾਰਾਜ, ਜਿਹੜਾ ਉਹ ਕੱਲ੍ਹ ਵਾਲਾ ਮਾਤ ਲੋਕ ਦੇ ਵਿੱਚ ਬੰਦਾ ਸੀ ਜਿਹਦੀ ਖਾਤਰ ਮੈਂ ਪੁੱਛਿਆ ਸੀ, ਕਹਿੰਦਾ ਉਹਨੇ ਇਹ ਗੱਲ ਕਹੀ ਹੈ, ਉਹ ਵੀ ਕਹਿੰਦਾ ਅੱਜ ਪਿੱਛੇ ਖੜ੍ਹਾ ਹੈ। ਉਹ ਕਹਿੰਦਾ ਮੇਰੇ ਘਰ ਵਾਲੀ ਕਹਿੰਦੀ ਆ ਵੀ 20 ਕਿੱਲੋ ਚੋਂ 10 ਕਿੱਲੋ ਅਨਾਜ ਇਕੱਠੇ ਹੀ ਲਿਆ, ਆਪਾਂ ਤਾਂ ਰੱਜ ਕੇ ਖਾ ਕੇ ਦੇਖ ਲਾਂਗੇ। ਉਹ ਕਹਿੰਦਾ ਭਾਈ ਫਿਰ ਉਹੀ ਔਖਾ ਹੋਊ, ਮੇਰੇ ਬੰਨੀ ਤਾਂ ਭਾਵੇਂ ਸਾਰਾ ਲੈ ਜਾਓ। ਕਹਿੰਦਾ ਜੀ ਉਹਨੇ 10 ਕਿੱਲੋ ਕਿਹਾ। ਕਹਿੰਦਾ ਠੀਕ ਹੈ, 10 ਕਿੱਲੋ ਦੇ ਦਿੰਦੇ ਆ। ਉਹਨੇ ਭਾਈ 10 ਕਿੱਲੋ ਅਨਾਜ ਅਕਾਲ ਪੁਰਖ ਨੇ ਉਹਦੇ ਝੋਲੇ 'ਚ ਪਾ ਕੇ ਉਹਨੂੰ ਫੜਾਤਾ। ਉਹ ਲੈ ਕੇ ਘਰੇ ਫੇਰ ਉੱਪੜ ਗਿਆ। ਜਦੋਂ ਘਰੇ ਆ ਗਿਆ ਤਾਂ ਦੂਸਰੇ ਦਿਨੋਂ ਉਹਦੇ ਘਰ ਵਾਲੀ ਕਹਿੰਦੀ ਆ, ਐਂ ਕਰ, ਇਹ 'ਚੋਂ 5 ਕਿੱਲੋ ਤਾਂ ਤੂੰ ਦੁਕਾਨ ਤੇ ਵੇਚ ਕੇ ਦਾਲ ਪਾਣੀ ਦਾ ਸਮਾਨ ਲਿਆ, 5 ਕਿੱਲੋ ਮੈਂ ਚੱਕੀ ਤੇ ਪੀਹ ਕੇ ਲਿਆਉਣੀ ਆ। ਕਹਿੰਦਾ ਠੀਕ ਹੈ। ਉਹਨੇ ਹੱਟੀ ਤੇ 5 ਕਿੱਲੋ ਵੇਚੀ ਕਣਕ, ਉਹਦਾ ਤਾਂ ਭਾਈ ਦਾਲ ਵਾਸਤੇ ਨੂਣ, ਮਸਾਲਾ, ਦਾਲ ਦੱਪਾ ਇਹੋ ਜਿਹਾ ਸਮਾਨ ਲੈ ਲਿਆ। ਉਹ 5 ਕਿੱਲੋ ਆਟਾ ਚੱਕੀ ਤੇ ਪੀਹ ਲਿਆਈ। ਪੀਹ ਲਿਆਈ ਤਾਂ ਉਹਨਾਂ ਨੇ ਫੇਰ ਬੜੀ ਮੌਜ ਦੇ ਵਿੱਚ ਫਿਰ 2-3 ਦਿਨ ਉਹਨਾਂ ਨੇ ਖਾਧਾ। ਕੁਛ ਉਹਦੇ ਵਿੱਚੋਂ ਕੁੱਤੇ ਨੂੰ ਵੀ ਰੋਟੀ ਪਾਤੀ, ਕੁਛ ਜਿੱਥੇ ਪੀਹ ਰਹੀ ਤੀ ਉੱਥੇ ਦਾਣੇ ਖਿੰਡ ਗਏ, ਉੱਥੇ ਚੂਹੇ ਚੂਹੀਆਂ ਵੀ ਖਾ ਗਏ। ਜਿੱਥੇ ਆਟਾ ਸਾਣਿਆ ਉੱਥੇ ਆਟਾ ਵੀ ਡੁੱਲ੍ਹ ਗਿਆ, ਉਹ ਕੀੜੀਆਂ ਨੇ ਵੀ ਚੱਕ ਲਿਆ। ਉਹ ਜਦੋਂ ਉਹ ਭਾਈ ਕੰਮ ਹੋ ਗਿਆ ਤਾਂ ਅਕਾਲ ਪੁਰਖ ਕੋਲੇ ਉੱਥੇ ਸੱਦਾ ਪਹੁੰਚ ਗਿਆ, ਬਈ ਲਿਖੋ ਜੀ ਕੁੱਤੇ ਨੂੰ ਰੋਟੀ ਪਾਤੀ, ਕੀੜੀਆਂ ਨੇ ਆਟਾ ਚੱਕਿਆ, ਉਹ ਜਾਨਵਰਾਂ ਨੇ ਉੱਥੇ ਦਾਣੇ ਵੀ ਚੱਕੀ ਕੋਲੇ ਖਾਧੇ ਨੇ, ਉੱਥੇ ਜਮ੍ਹਾਂ ਹੋ ਗਿਆ। ਹੌਲੀ ਹੌਲੀ ਜੀ ਉਹ ਮੁੱਕ ਗਈ। ਜਦੋਂ ਮੁੱਕ ਗਈ, ਉਹਦੇ ਘਰ ਵਾਲੀ ਕਹਿੰਦੀ ਐਂ ਕਰ, ਉਹ ਜਿਹੜਾ 10 ਕਿੱਲੋ ਆ ਨਾ ਉਹ ਵੀ ਲਿਆ, ਹੁਣ ਦੇਖੀ ਜਾਊ ਜਿਵੇਂ ਬਣੂ ਫਿਰ। ਤਾਂ ਉਹ ਕੁਛ ਦਿਨਾਂ ਮਗਰੋਂ ਉਹ ਫੇਰ ਚੱਲ ਪਿਆ ਉਹ ਭਗਤ ਦੇ ਨਾਲ, ਉਹ ਫੇਰ ਗਿਆ। ਉਹ ਕਹਿੰਦਾ ਭਗਤਾ ਅੱਜ ਤੂੰ ਫੇਰ ਚੱਲਿਆ? ਉਹ ਕਹਿੰਦਾ ਵੀ ਜਿਹੜਾ 10 ਕਿੱਲੋ ਉੱਥੇ ਮੇਰਾ ਪਿਆ ਹੈ ਨਾ, ਉਹ ਵੀ ਮੈਨੂੰ ਅਕਾਲ ਪੁਰਖ ਤੋਂ ਲਿਆ ਦੇ। ਕਹਿੰਦਾ ਦੇਖੀ ਜਾਊ ਫਿਰ ਜਿਵੇਂ ਹੋਊ। ਉਹ ਕਹਿੰਦਾ ਭਾਈ ਫਿਰ ਤੁਹਾਨੂੰ ਜਮੇ ਨਹੀਂ ਕੁਛ ਮਿਲਣਾ ਤੁਹਾਡਾ, ਕਹਿੰਦਾ ਉੱਥੋਂ ਖਾਤਾ ਖਤਮ ਹੋ ਜੂ, ਮੈਂ ਤਾਂ ਲਿਆ ਦੂੰ। ਕਹਿੰਦਾ ਕੋਈ ਗੱਲ ਨਹੀਂ, ਮੇਰੇ ਘਰ ਵਾਲੀ ਨੇ ਕਹੀ ਆ, ਦੇਖੀ ਜਾਊ ਜਿਵੇਂ ਬਣੂ। ਗਾਹਾਂ ਭਾਈ ਉਹ ਉੱਥੇ ਰੋਕ ਲਿਆ। ਉਹ ਭਗਤ ਪਹੁੰਚ ਗਿਆ ਕਚਹਿਰੀ 'ਚ। ਕਚਹਿਰੀ ਦੀ ਸਮਾਪਤੀ ਹੋਈ, ਉਦੋਂ ਬਾਅਦ ਭਾਈ ਸਾਰੇ ਦੇਵੀ ਦੇਵਤੇ ਚਲੇ ਗਏ। ਉਹ ਜਦੋਂ ਇਕੱਲਾ ਖੜ੍ਹਾ ਹੈ, ਅਕਾਲ ਪੁਰਖ ਕਹਿੰਦਾ ਭਗਤਾ ਫੇਰ ਖੜ੍ਹਾ ਤੂੰ, ਮਾਤ ਲੋਕ 'ਚ ਜਾਓ। ਉਹ ਕਹਿੰਦਾ ਮਹਾਰਾਜ ਜੀ ਉਹਨੇ ਮੈਨੂੰ ਇਹ ਗੱਲ ਕਹਿਤੀ, ਫੇਰ ਉਹਦਾ 10 ਕਿੱਲੋ ਜਿਹੜਾ ਕੋਟਾ ਰਹਿੰਦਾ ਨਾ ਉਹ ਵੀ ਦੇ ਦਿਓ। ਉਹ ਮਗਰ ਖੜ੍ਹਾ ਹੈ, ਕਹਿੰਦਾ ਉਹਨੇ ਇਹ ਗੱਲ ਕਹੀ ਆ ਵੀ ਦੇਖੀ ਜਾਊ ਜਿਵੇਂ ਬਣੂ ਫਿਰ। ਉਹ ਕਹਿੰਦਾ ਚਲੋ ਉਹਦਾ ਜਿਹੜਾ ਕੋਟਾ ਹੈ ਪਤਾ ਚਾਹੇ ਥੋੜ੍ਹਾ ਥੋੜ੍ਹਾ ਕਰਕੇ ਦੇਈ ਜਾਂਦੇ ਤੇ ਉਹ ਇਕੱਠਾ ਲੈ ਜੇ, ਪਰ ਇਦੋਂ ਬਾਅਦ ਫਿਰ ਮੇਰੇ ਬੰਨੀ ਪੱਤਾ ਸਾਫ਼ ਹੋ ਜਾਊਗਾ, ਉਹਨੇ ਬੀਜਿਆ ਨਹੀਂ ਕੁਛ।
ਕਹਿੰਦਾ ਜੀ ਲੈ ਜਾਓ। ਉਹਨੇ ਭਾਈ ਉਹ ਜਿਹੜਾ 10 ਕਿੱਲੋ ਸੀ ਉਹ ਵੀ ਅਨਾਜ ਦੇਤਾ। ਉਹ ਦੇਤਾ ਜਦੋਂ ਭਾਈ ਫੇਰ ਚੱਲ ਪਏ, ਹੌਲੀ ਹੌਲੀ ਆਪਦੇ ਘਰੇ ਪਹੁੰਚ ਗਿਆ। ਪਹੁੰਚ ਗਿਆ ਤਾਂ ਉਹ ਇੱਕ ਦਿਨ ਕਹਿੰਦਾ, ਐਂ ਕਰ, ਜਿਹੜਾ 10 ਕਿੱਲੋ ਐ, 5 ਕਿੱਲੋ ਪੀਹ ਲਿਆ। ਅੱਛਾ ਜੀ। 5 ਕਿੱਲੋ ਕਹਿੰਦਾ ਮੈਂ, ਲੋਕ ਕਣਕਾਂ ਬੀਜਦੇ ਨੇ, ਕਹਿੰਦਾ ਮੈਂ ਵੀ 5 ਕਿੱਲੋ ਦਾ ਛਿੱਟਾ ਦੇ ਕੇ ਆਉਣਾ। ਕਹਿੰਦੀ ਚੰਗਾ ਮਹਾਰਾਜ। 5 ਕਿੱਲੋ ਤਾਂ ਉਹ ਚੱਕੀ ਤੇ ਪੀਹ ਲਿਆਈ। ਉਹ ਜਿਹੜਾ 5 ਕਿੱਲੋ ਸੀ ਉਹ ਰੋਹੀ ਦੇ ਵਿੱਚ ਬਾਹਰ ਗਿਆ ਤਾਂ ਕੱਤੇ ਦਾ ਮਹੀਨਾ ਸੀ, ਜਾ ਕੇ ਉਹ ਦਾਣਾ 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 ਰੋਹੀ ਦੇ ਵਿੱਚ ਉਹ ਖੰਡਿਆ ਤਾ ਉਹਨੇ। ਕਹਿੰਦਾ ਲੋਕ ਬੀਜਦੇ ਨੇ, ਮੈਂ ਵੀ ਬੀਜਾਂ। ਉਹ ਜਿਹੜੇ ਦਾਣੇ ਖੰਡਿਆਏ ਭਾਈ, ਉਹਦੇ ਵਿੱਚੋਂ ਕੁਛ ਤਾਂ ਜਾਨਵਰਾਂ ਨੇ ਚੁਗ ਲਏ, ਉਹ ਅਕਾਲ ਪੁਰਖ ਦੇ ਜਮ੍ਹਾਂ ਹੋ ਗਿਆ ਖਾਤੇ 'ਚ। ਕੁਛ ਕੀੜਿਆਂ ਨੇ ਚੱਕ ਲਈ, ਉਹ ਵੀ ਅਕਾਲ ਪੁਰਖ ਦੇ ਖਾਤੇ 'ਚ ਜਮ੍ਹਾਂ ਹੋ ਗਿਆ। ਕੁਛ ਮਿੱਟੀ 'ਚ ਰਲ ਗਏ, ਉਹ ਹਰੇ ਹੋ ਗਏ ਜਦੋਂ ਮੀਂਹ ਪਿਆ ਸਿਆਲ 'ਚ। ਤਾਂ ਉਹ ਡਾਲ ਡਾਲ ਭਾਈ ਜਦੋਂ ਹਰੇ ਹੋ ਗਏ, ਤਾਂ ਜਦੋਂ ਟਾਈਮ ਆਇਆ ਕਣਕ ਦੀ ਵਾਢੀ ਦਾ, ਉਹਨੇ ਸੋਚਿਆ ਵੀ ਮੈਂ ਵੀ ਬੀਜ ਕੇ ਆਇਆ ਤੀ, ਮੈਂ ਵੀ ਦੇਖਾਂ। ਉਹ ਜਦੋਂ ਗਿਆ, ਉਹ ਭਾਈ ਉਹ ਬੂਝਾ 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 ਕਿਤੇ ਐ ਬਹੁਤ ਭਾਈ ਏਰੀਏ ਦੇ ਵਿੱਚ ਕਣਕ ਦਾ ਬੂਝਾ ਬੂਝਾ ਖੜ੍ਹਾ ਪੱਕ ਗਿਆ। ਤਾਂ ਉਹਨੇ ਦੇਖਿਆ ਵੀ ਇਹ ਹੈ, ਪੱਕੀ ਖੜ੍ਹੀ ਹੈ। ਉਹਨੇ ਮਾਰ ਕੇ ਝੋਲੀ ਉਹ ਬੱਲੀਆਂ ਡੁੰਗਣ ਲੱਗ ਗਿਆ। ਉਹ ਭਾਈ ਝੋਲੀ ਮਾਰ ਕੇ ਬੱਲੀਆਂ ਡੁੰਗ ਡੁੰਗ ਇੱਕ ਥਾਵੇਂ ਢੇਰੀ ਲਾਉਣ ਲੱਗ ਗਿਆ। ਉਹ ਸਾਰੀ ਦਿਹਾੜੀ ਉਹ ਬੱਲੀਆਂ ਚੁਗ ਚੁਗ ਕੇ, ਡੁੰਗ ਕੇ ਕਣਕ ਦੇ ਬੂਝਿਆਂ ਦੀਆਂ ਇੱਕ ਥਾਵੇਂ ਇਕੱਠੀਆਂ ਕਰਤੀਆਂ। ਘਰੇ ਗਿਆ, ਘਰ ਵਾਲੀ ਕਹਿੰਦੀ, ਮਹਾਰਾਜ ਅੱਜ ਤੁਸੀਂ ਬਹੁਤ ਟਾਈਮ ਲਾਇਆ। ਕਹਿੰਦਾ ਆਪਾਂ ਵੀ ਬੀਜਿਆ, ਲੋਕ ਵੱਢਦੇ ਨੇ, ਆਪਾਂ ਵੀ ਵੱਢਿਆ ਅੱਜ। ਕਹਿੰਦੀ ਕੀ? ਕਹਿੰਦਾ ਜਿਹੜਾ ਮੈਂ ਛਿੱਟਾ ਦੇ ਕੇ ਆਇਆ ਤੀ ਕਣਕ ਦਾ, ਕਹਿੰਦਾ ਕਣਕ ਵਧੀਆ ਹੋਈ ਵੀ ਆ, ਕਹਿੰਦਾ ਮੈਂ ਸਵੇਰੇ ਕੱਢ ਕੇ ਲਿਆਊਂ, ਕਹਿੰਦਾ ਕਣਕ ਤਾਂ ਬਹੁਤ ਸੋਹਣੀ ਹੋ ਜੂ, ਕਹਿੰਦਾ ਮੈਂ ਅੱਜ ਝੋਲੀ ਮਾਰ ਕੇ ਬੱਲੀਆਂ ਡੁੰਗਦਾ ਰਿਹਾ ਕਣਕ ਦੀਆਂ। ਕਹਿੰਦੀ ਮਹਾਰਾਜ ਮੈਂ ਤੁਹਾਡੇ ਨਾਲ ਚੱਲੂੰ, ਆਪਾਂ ਕੱਢ ਕੇ ਲਿਆਵਾਂਗੇ। ਕਹਿੰਦੀ ਚੰਗਾ। ਉਹ ਦੋਨੇ ਜਣੇ ਚਲੇ ਗਏ। ਉਹਨਾਂ ਨੇ ਭਾਈ ਹੌਲੀ ਹੌਲੀ ਥਾਪੀਆਂ ਨਾਲ ਉਹ ਬੱਲੀਆਂ ਕੁੱਟੀਆਂ, ਕੁੱਟ ਕੇ ਭਾਈ ਕਣਕ ਹਵਾ ਚੱਲਦੀ ਤੀ ਉਡਾ ਕੇ ਫੂਸ ਚੋਂ, ਉਹਦੇ ਵਿੱਚੋਂ ਕਣਕ ਮਣ ਪੱਕੀ ਕਣਕ ਨਿਕਲ ਆਈ। ਉਹ ਜਦੋਂ ਮਣ ਕਣਕ ਨਿਕਲ ਆਈ, ਆਹਾ ਹਾ ਹਾ, ਕਹਿੰਦਾ ਜੈ ਜੈਕਾਰ ਹੋ ਗਈ ਬਈ। ਤਾਂ ਉਹਨਾਂ ਨੇ 20-20 ਕਿੱਲੋ ਕਣਕ ਸਿਰ ਤੇ ਧਰ ਕੇ ਘਰੇ ਲਿਆਂਦੀ। ਘਰੇ ਲਿਆ ਕੇ ਉਹਨਾਂ ਨੇ ਭਾਈ ਕੀ ਕਰਿਆ, ਕੁਛ ਟਾਈਮ ਤਾਂ ਉਹ 20 ਕਿੱਲੋ ਖਾਂਦੇ ਰਹੇ। ਉਹ ਜਿਹੜੀ 20 ਕਿੱਲੋ ਪਈ ਤੀ, ਕਹਿੰਦਾ ਵੀ ਇਹ 20 ਕਿੱਲੋ ਚੋਂ, ਕਹਿੰਦਾ ਕਿੱਲੋ 2 ਕਿੱਲੋ ਤੂੰ ਪਿਹਾ ਲਿਆ, ਬਾਕੀ ਮੈਂ ਸਾਰੀ ਦਾ ਛਿੱਟਾ ਹੀ ਫੇਰ ਦੇ ਕੇ ਆਊਂਗਾ। ਕਹਿੰਦੀ ਮਹਾਰਾਜ ਚੰਗਾ। ਚੱਲ ਉਹਦੇ ਵਿੱਚੋਂ ਭਾਈ ਜਿਹੜੀ ਉਹਨੇ 2 ਸੇਰ ਕੱਢਣੀ ਤੀ, ਉਹ ਹੋਰ ਪਿਹਾ ਲਿਆਈ, ਪੀਹ ਲਿਆਈ ਚੱਕੀ ਤੇ। ਬਾਕੀ ਉਹਨੇ ਦੂਸਰੇ ਦਿਨੋਂ ਲਈ ਸਾਰੀ ਚੱਕੀ ਚੱਕ ਕੇ, ਪਹਿਲਾਂ ਤਾਂ ਉਹ ਇੰਨੀ ਕੁ ਦਾ ਛਿੱਟਾ ਦੇ ਕੇ ਆਇਆ ਤੀ, ਫਿਰ ਉਹ 7-8 ਕਿੱਲੋ ਦਾ ਜਦੋਂ ਛਿੱਟਾ ਦੇ ਆਇਆ ਦੂਰ ਤਿੱਕਰ, ਤਾਂ ਜਦੋਂ ਟਾਈਮ ਆਇਆ ਕਣਕਾਂ ਬੀਜਣ ਦਾ, ਭਾਈ ਉਹ ਛਿੱਟਾ ਦੇ ਆਇਆ, ਲੋਕ ਵੀ ਕਣਕਾਂ ਬੀਜਦੇ ਤੇ। ਹੁਣ ਭਾਈ ਉਹ ਕਣਕ ਜਿਹੜੀ ਛਿੱਟੀ ਤੀ, ਉਹਦੇ ਵਿੱਚੋਂ ਜਿਹੜੇ ਕੀੜੇ ਲੈ ਗਏ ਚੱਕ ਕੇ, ਉਹ ਵੀ ਅਕਾਲ ਪੁਰਖ ਦੇ ਬੀਜਿਆ ਗਿਆ। ਜਿਹੜੇ ਉੱਥੋਂ ਜਾਨਵਰ ਚੁੱਕ ਕੇ ਖਾ ਗਏ, ਉਹ ਵੀ ਬੀਜਿਆ ਗਿਆ। ਬਾਕੀ ਫਿਰ ਜਦੋਂ ਬੱਲੀਆਂ ਆ ਗਈਆਂ ਕਣਕ ਨੂੰ, ਉਹ ਹਰੀ ਕੁਤਰ ਕੇ ਤੋਤੇ ਵੀ ਖਾਂਦੇ ਰਹੇ, ਚੂਹੇ ਵੀ ਖਾਂਦੇ ਰਹੇ, ਉਹ ਅਕਾਲ ਪੁਰਖ ਦੇ ਉਹ ਵੀ ਜਮ੍ਹਾਂ ਹੋਈ ਗਿਆ। ਉਹ ਕਣਕ ਜਦੋਂ ਪੱਕ ਗਈ, ਉਹਨੇ ਆਖਿਆ ਵੀ ਲਈਏ ਪਤਾ, ਹੁਣ ਆਪਾਂ ਵੀ ਕਣਕ ਵੱਢਣ ਦੀ ਰੁੱਤ ਆ ਗਈ। ਤਾਂ ਦੋਨੇ ਜਾਣੇ ਫੇਰ ਚਲੇ ਗਏ। ਜਦੋਂ ਜਾ ਕੇ ਦੇਖਿਆ ਉੱਥੇ, ਤਾਂ ਭਾਈ ਕਣਕ ਬਹੁਤ ਬੂਝੇ ਖੜ੍ਹੇ, ਨੇੜੇ ਨੇੜੇ ਬਹੁਤ ਏਰੀਏ 'ਚ ਬੂਝੇ ਖੜ੍ਹੇ। ਬੜੇ ਖੁਸ਼ ਹੋਏ। ਉਹਨਾਂ ਨੇ ਭਾਈ ਉਹ ਕਟਾਈ ਕਰਨੀ ਸ਼ੁਰੂ ਕਰਤੀ ਦੋਨਾਂ ਜੀਆਂ ਨੇ। ਉਹ ਹੌਲੀ ਹੌਲੀ 2 ਦਿਨੀਂ ਭਾਈ ਉਹਨਾਂ ਨੇ ਉਹ ਜਿਹੜੇ ਡਾਲ ਤੇ ਬੂਝੇ ਫੜ ਲਏ। ਫੜ ਕੇ ਭਾਈ ਉਹਨਾਂ ਨੇ ਹੌਲੀ ਹੌਲੀ 2 ਕੁ ਦਿਨੀਂ ਉਹਨਾਂ ਨੇ ਉਹ ਕਣਕ ਕੁੱਟ ਲਈ। ਕਣਕ ਕੁੱਟ ਕੇ ਸਮਾਰ ਕੇ ਭਾਈ ਉਹਨਾਂ ਨੇ ਕੱਢੀ, ਕਣਕ ਨਿਕਲੀ 2 ਕੁਆਂਟਲ। ਹਾ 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 ਹਾ। ਕਹਿੰਦਾ ਜੈ ਜੈਕਾਰ ਹੋ ਗਈ। ਕਹਿੰਦਾ ਅਕਾਲ ਪੁਰਖ ਤਾਂ ਕਹਿੰਦਾ ਸੀ ਵੀ ਤੇਰੇ ਖਾਤੇ 'ਚ ਹੈ ਹੀ ਨਹੀਂ ਕੁਛ, ਕਹਿੰਦਾ ਦਿੰਦਾ ਤਾਂ ਉਹੀ ਹੈ। ਕਹਿੰਦਾ ਹੁਣ ਦੇ ਲੈ 2 ਕੁਆਂਟਲ ਨਿਕਲਿਆ ਏ। ਉਧਰ ਜਮ੍ਹਾਂ ਵੀ ਹੋਣ ਲੱਗ ਗਈ ਨਾ ਖਾਤੇ 'ਚ। ਉਹ ਭਾਈ ਜਿਹੜੀ 2 ਕੁਆਂਟਲ ਕਣਕ ਕੱਢੀ, ਉਹਨਾਂ ਨੇ ਲਿਆ ਕੇ ਘਰੇ ਖੂੰਜੇ ਲਾਤੀ। ਉਹ ਜਿਹੜਾ ਮਹਾਂਪੁਰਸ਼ ਜਾਂਦਾ ਹੁੰਦਾ ਨਾ ਅਕਾਲ ਪੁਰਖ ਦੀ ਕਚਹਿਰੀ ਦੇ ਵਿੱਚ, ਉਹ ਰੋਜ਼ ਧਿਆਨ ਮਾਰਿਆ ਕਰੇ ਵੀ ਇਹ ਭਗਤ ਇਹ ਭੁੱਖੇ ਹੀ ਰਹਿੰਦੇ ਨੇ। ਉਹ ਕਿਤੇ ਮੋਰੀ ਥਾਈਂ ਦੀ ਕਿਤੇ ਨਿਗਾਹ ਮਾਰੀ ਤਾਂ ਉਹਨੂੰ ਕਣਕ ਪਈ ਦਿਸ ਗਈ 2 ਕੁਆਂਟਲ ਅੰਦਰ। ਕਹਿੰਦਾ ਹੈਂ, ਉਹ ਅਕਾਲ ਪੁਰਖ ਤਾਂ ਕਹਿੰਦਾ ਸੀ ਵੀ ਇਹਨਾਂ ਦੇ ਹੁਣ ਇਦੂੰ ਬਾਅਦ ਭਾਗਾਂ 'ਚ ਭੋਜਨ ਹੈ ਹੀ ਨਹੀਂ, ਦਾਣਾ ਵੀ ਨਹੀਂ ਹੈ। ਇਹ ਕਣਕ ਫਿਰ ਕਿੱਥੋਂ ਆ ਗਈ ਇਹਨਾਂ ਦੇ ਕੋਲੇ ਇੰਨੀ? ਉਹ ਤਾਂ ਕਹਿੰਦੀ ਇਹਨਾਂ ਦਾ ਕੋਟਾ ਖਤਮ ਹੋ ਗਿਆ, ਉਹਦੀ ਮਾਲਕ ਦੀ ਕਿਰਪਾ ਬਿਨਾਂ ਤਾਂ ਆ ਹੀ ਨਹੀਂ ਸਕਦੀ ਇੱਥੇ। ਇਹ 2 ਕੁਆਂਟਲ ਕਣਕ ਪਈ ਹੈ, ਮੈਂ ਅੱਜ ਗੱਲ ਕਰੂੰ ਜਾ ਕੇ ਉਹਦੇ ਕੋਲੇ। ਅਕਾਲ ਪੁਰਖ ਦੀ ਕਚਹਿਰੀ ਗਿਆ, ਸਮਾਪਤੀ ਹੋ ਗਈ। ਜਦੋਂ ਸਮਾਪਤੀ ਹੋ ਗਈ ਤਾਂ ਉਹ ਫੇਰ ਖੜ੍ਹਾ ਹੈ। ਉਹਨੂੰ ਕਹਿੰਦਾ, ਭਗਤਾ, ਗਿਆ ਨਹੀਂ ਤੂੰ? ਕਹਿੰਦਾ, ਜੀ ਮੈਂ ਇੱਕ ਗੱਲ ਪੁੱਛਣੀ ਹੈ। ਕਹਿੰਦਾ, ਪੁੱਛੋ। ਕਹਿੰਦਾ, ਜੀ ਉਹ ਜਿਹੜਾ ਅਨਾਜ ਤੀ, ਉਹ ਬਿਲਕੁਲ ਤੁਸੀਂ ਉਹਦਾ ਪੱਤਾ ਸਾਫ਼ ਕਰਤਾ ਤੀ ਵੀ ਅਨਾਜ ਹੈ ਨਹੀਂ, ਸਾਰਾ ਉਹਨੂੰ ਦੇਤਾ ਤੀ ਵਾਪਸ? ਕਹਿੰਦਾ, ਹਾਂ ਦੇਤਾ ਤੀ ਭਾਈ। ਕਹਿੰਦਾ, ਜੀ ਫਿਰ ਉਹ ਤੁਹਾਡੇ ਕਿਰਪਾ ਤੋਂ ਬਿਨਾਂ ਕਿਵੇਂ ਆ ਗਈ ਉੱਥੇ 2 ਕੁਆਂਟਲ? ਮੈਂ ਅੱਖੀਂ ਦੇਖ ਕੇ ਆਇਆ, ਉਹਦੇ ਘਰੇ ਕਣਕ ਪਈ ਹੈ, ਉਹ ਫਿਰ ਕਿਵੇਂ ਦੇਤੀ ਤੁਸੀਂ? ਉਹ ਕਹਿੰਦਾ, ਭਾਈ ਆਪਾਂ ਦੇਖਦੇ ਹਾਂ ਉਹਦਾ ਖਾਤਾ। ਜਦੋਂ ਉਹਦਾ ਖਾਤਾ ਦੇਖਿਆ, ਉੱਥੇ ਤਾਂ ਹੁਣ ਜਦੋਂ ਮਤਲਬ ਖਾਂਦੇ ਤੇ ਕੁੱਤੇ ਨੂੰ ਵੀ ਰੋਟੀ ਪਾਉਂਦੇ ਤੇ ਜਾਨਵਰ ਵੀ ਦਾਣੇ ਚੁਗਦੇ ਤੇ ਬੜਾ ਵਿੱਚ ਦਾਨ ਹੁੰਦਾ ਰਿਹਾ। ਜਦੋਂ ਅਕਾਲ ਪੁਰਖ ਨੇ ਦੇਖਿਆ, ਕਹਿੰਦਾ, ਹਾ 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 ਹਾ, ਕਹਿੰਦਾ, ਭਗਤਾ, ਉਹ ਤਾਂ ਕਹਿੰਦਾ ਉਹ ਜਿਹੜੀ ਮੈਥੋਂ ਲੈ ਕੇ ਗਿਆ ਸੀ ਉਹਦੇ ਚੋਂ ਬੀਜ ਗਿਆ, ਉਹਦੇ ਚੋਂ ਬੀਜ ਗਿਆ। ਕਹਿੰਦਾ ਹੁਣ 2 ਕੁਆਂਟਲ ਕੀ, ਹੁਣ ਤਾਂ ਉਹ ਬਹੁਤ ਕੁਛ ਬੀਜੀ ਬੈਠੇ ਨੇ। ਕਹਿੰਦਾ ਉਹ ਜਿਹੜੀ ਕਣਕ ਪਈ ਆ ਉਹਦੇ ਵਿੱਚੋਂ ਵੀ ਹਜੇ ਕਹਿੰਦਾ ਬਹੁਤ ਬੀਜੀ ਜਾਊ। ਕਹਿੰਦਾ ਭਾਈ ਉਹ ਤਾਂ ਬਹੁਤ ਕੁਛ ਬੀਜ ਗਿਆ। ਉਹ ਭਾਈ ਕਹਿੰਦਾ ਉਹਦਾ ਦੁੱਖ ਦਲਿੱਦਰ, ਉਹਦੀ ਭੁੱਖ ਤੇ ਸਭ ਦੂਰ ਹੋ ਗਈ। ਕਹਿੰਦਾ ਉਹ ਤਾਂ ਬਹੁਤ ਬੀਜ ਗਿਆ। ਉਹ ਅਨਾਜ ਦੇ ਵਿੱਚੋਂ ਜੇ ਨਾ ਬੀਜਦਾ ਨਾ, ਫਿਰ ਤਾਂ ਉਹਦਾ ਬੁਰਾ ਹਾਲ ਸੀ, ਪਰ ਉਸੇ ਵਾਲੇ ਅਨਾਜ ਦੇ ਵਿੱਚੋਂ 20 ਕਿੱਲੋ ਚੋਂ ਬੀਜ ਗਿਆ। ਉਹ ਕਹਿੰਦਾ ਭਾਈ ਕਰਮ ਚੰਗਾ ਕਰੋ, ਇਹ ਗਾਹਾਂ ਵਾਸਤੇ ਨੂੰ ਵੀ ਤੁਹਾਡਾ ਸਫਲ ਹੋਵੇ। ਜਿਹੜਾ ਆਪਾਂ ਬੀਜ ਬੀਜਦੇ ਹਾਂ, ਉਹੋ ਜਿਹੀ ਵੱਢਣਾ ਪੈਂਦਾ। ਜੈਸਾ ਬੀਜੇਗਾ ਵੱਢੇ, ਜੈਸੀ ਬੀਜੇਂਗੀ ਵੱਢੇਂਗੀ ਮਨਾ ਮੇਰੀਏ, ਫਲ ਤੇਰੇ ਕਰਮਾਂ ਦੇ। ਉਹ ਭਰਾਵੋ, ਜਿਹੋ ਜਿਹਾ ਆਪਾਂ ਬੀਜਾਂਗੇ ਨਾ, ਫਿਰ ਉਹੋ ਜਿਹੀ ਵੱਢਿਆ ਜਾਊ। ਅਗਰ ਅੱਜ ਮੈਂ ਕਿਸੇ ਨੂੰ ਤਾਂ ਬੜਾ ਬੁਰਾ ਮੰਨਦਾ ਵੀ ਇਹਦੇ ਨਾਲ ਹੋਵੇ, ਮੇਰੀ ਹੀ ਹੋਵੇ, ਕਿਉਂ ਵੀ ਉਹਨੂੰ ਵੀ ਲੋੜ ਹੈ। ਕਿਸੇ ਦਾ ਜਦੋਂ ਆਪਾਂ ਬੁਰਾ ਸੋਚਾਂਗੇ ਨਾ, ਉਹਦਾ ਬੁਰਾ ਨਹੀਂ ਹੁੰਦਾ, ਉਹਦਾ ਤਾਂ ਬੁਰਾ ਪਿੱਛੋਂ ਹੋਊ, ਪਹਿਲਾਂ ਸੋਚਣ ਵਾਲੇ ਦਾ ਪਹਿਲਾਂ ਹੋਊ। ਜੇ ਆਪਾਂ ਕਿਸੇ ਲਈ ਭਲਾ ਸੋਚਾਂਗੇ, ਜੇ ਆਪਾਂ ਕਿਸੇ ਲਈ ਭਲਾ ਸੋਚਾਂਗੇ ਨਾ, ਉਹਦਾ ਭਲਾ ਤਾਂ ਹਜੇ ਟਾਈਮ ਨਾਲ ਹੀ ਹੋਊ, ਉਹ ਸੋਚਣ ਵਾਲੇ ਦਾ ਭਲਾ ਪਹਿਲਾਂ ਹੋਊ। ਫਿਰ ਭਰਾਵੋ ਐਸਾ ਕੰਮ ਨਾ ਕਰੋ, ਚੰਗੀ ਸੋਚ ਕਰੋ, ਆਪਦੀ ਮਿਹਨਤ ਕਰੋ। ਗੁਰੂ ਨਾਨਕ ਦੇਵ ਜੀ ਨੇ ਵੀ ਇਹੀ ਗੱਲ ਕਹੀ ਤੀ, ਕਹਿੰਦਾ ਭਾਈ ਆਪਦੀ ਹੱਕ ਦੀ ਕਮਾਈ ਖਾਈਏ, ਉਹਦੇ 'ਚ ਹੀ ਲਾਭ ਹੈ। ਉਹਦੇ ਵਿੱਚੋਂ ਦਸਵਾਂ ਦਸੌਂਧ ਕੱਢੀ ਜਾਓ, ਉਸ ਬੰਦੇ ਨੂੰ ਕੋਈ ਕਿਸੇ ਗੱਲ ਦੀ ਪ੍ਰੋਬਲਮ ਆਉਂਦੀ ਨਹੀਂ ਹੈ। ਜੈ ਮਾਤਾ ਦੀ। ਇਹ ਵੀ ਭਾਈ ਜੇ ਕਿਸੇ ਨੂੰ ਚੰਗੀ ਲੱਗੇ ਨਾ, ਇਹ ਗਾਹਾਂ ਕਿਸੇ ਦੇ ਹੋਰ ਵੀ ਪੱਲੇ 'ਚ ਪਾਉਣ ਦੀ ਕੋਸ਼ਿਸ਼ ਕਰਿਆ ਕਰੋ। ਕਿਉਂ ਹੈ ਤਾਂ ਮੈਂ ਅਨਪੜ੍ਹ ਭਾਈ, ਮੇਰੀਆਂ ਗੱਲਾਂ ਤਾਂ ਐਸੀਆਂ ਵੈਸੀਆਂ ਨੇ, ਪਰ ਜੇ ਕਿਸੇ ਦੇ ਮਨ 'ਚ ਲੱਗੇ, ਕਿਸੇ ਦਾ ਸੁਧਾਰ ਹੋ ਜਾਂਦਾ ਹੁੰਦਾ ਹੈ। ਇਹ ਤੁਸੀਂ ਹੋਰ ਦੇ ਮੋਬਾਈਲ 'ਚ ਵੀ ਪਾਉਣ ਦੀ ਕੋਸ਼ਿਸ਼ ਕਰਿਓ ਭਾਈ। ਜੈ ਭਗਵਾਨ।